ਨਹੀਂ ਮੈਂ ਕਹਿੰਦਾ, ਕੁਝ ਪੰਡਤਾਂ ਦੇ ਵੱਲੋਂ ਬਹੁਤ ਜ਼ਿਆਦਾ ਡਰਾਇਆ ਜਾ ਰਿਹਾ। ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਸ਼ਨੀ ਦੇਵ ਨੂੰ ਕਰੂਰ ਗ੍ਰਹਿ ਕਰੂਰ ਮੰਨਿਆ ਜਾਂਦਾ। ਕਿਉਂ ਮੰਨਿਆ ਜਾਂਦਾ? ਪਰ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਸ਼ਨੀ ਦੇਵ ਮਹਾਰਾਜ ਹਰੇਕ ਵਿਅਕਤੀ ਨੂੰ ਉਸਦੇ ਕਰਮਾਂ ਦੇ ਹਿਸਾਬ ਨਾਲ ਸਜ਼ਾ ਦਿੰਦੇ ਨੇ। ਤੇ ਅੱਜ ਪੂਰੇ ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਨੇ ਨੀਰਜ ਕੁਮਾਰ ਸ਼ਰਮਾ ਜੀ, ਜੋ ਕਿ ਪੰਡਤ ਨੇ ਐਸਐਸ ਨਗਰ ਦੇ ਵਿੱਚ ਤੇ ਨਵਗ੍ਰਹਿ ਮੰਦਿਰ ਦੇ ਵਿੱਚ ਨੇ, ਜੋ ਕਿ ਰਾਮਨਗਰ ਐਸ ਨਗਰ ਦੇ ਵਿੱਚ ਪੈਂਦਾ। ਉਹ ਸਾਡੇ ਅਕਸਰ ਚੈਨਲ ਨਾਲ ਜੁੜਦੇ ਨੇ ਤੇ ਇਹਨਾਂ ਦੇ ਵੱਲੋਂ ਜਿਹੜੇ ਵੀ ਉਪਾਏ ਹੁਣ ਤੱਕ ਦੱਸੇ ਗਏ ਨੇ, ਜੋ ਪਹਿਲੇ ਪ੍ਰੋਗਰਾਮ ਵਿੱਚ ਕਾਫੀ ਲੋਕਾਂ ਦੇ ਸਾਨੂੰ ਫੋਨ ਆਉਂਦੇ ਨੇ ਤੇ ਅਸੀਂ ਤੁਹਾਨੂੰ ਅੱਜ ਵੀ ਨਾ ਫੋਨ ਨੰਬਰ ਬਾਅਦ ਦਾਂਗੇ। ਤਾਂ ਅਸੀਂ ਇਹਨੂੰ ਸਪੈਸ਼ਲ ਵਿਸ਼ੇਸ਼ ਤੌਰ ਤੇ ਅੱਜ ਖਾਸ ਮਹਿਮਾਨ ਦੇ ਤੌਰ ਤੇ ਬੁਲਾਇਆ ਤਾਂ ਕਿ ਇਹ ਜਿਹੜੇ ਕੁਝ ਦਿਨ ਹੈਗੇ ਨੇ ਸ਼ਨੀ ਗ੍ਰਹਿ ਦੇ ਕਹਿ ਲਈਏ ਜਾਂ ਸੂਰਜ ਗ੍ਰਹਿ ਦੇ, ਇਹ ਲੋਕ ਕਿੱਦਾਂ ਉਪਾਏ ਕਰਨ, ਕਿੱਦਾਂ ਬਚਣ, ਕਿਉਂਕਿ ਇਹ ਬਹੁਤ ਹੀ ਸਰਲ ਉਪਾਏ ਦੱਸਦੇ ਨੇ, ਵਧੀਆ ਉਪਾਏ ਦੱਸਦੇ ਨੇ, ਲੋਕਾਂ ਨੂੰ ਫਾਇਦਾ ਮਿਲ ਸਕੇ। ਪੰਡਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਤੁਹਾਡਾ ਜੀ।
ਪੰਡਤ ਜੀ, ਸ਼ਨੀ ਜਿਹੜੀ ਹੈ ਅਮੱਸਿਆ ਕੀ ਹੈ, ਸੂਰਜ ਗ੍ਰਹਿਣ ਵੀ ਆ ਰਿਹਾ ਹੈ, ਇਹਦੇ ਬਾਰੇ ਲੋਕਾਂ ਨੂੰ ਥੋੜਾ ਜਾਣਕਾਰੀ ਦਿਓਗੇ?
ਦੇਖੋ, ਆ ਹੁਣ ਚੇਤ ਦੇ ਨਵਰਾਤਰੇ ਸ਼ੁਰੂ ਹੋ ਰਹੇ ਆ 30 ਤਰੀਕ ਤੋਂ, ਐਤਵਾਰ ਤੋਂ।
ਜੀ ਜੀ।
ਸ਼ਨੀਵਾਰ ਦੀ ਸ਼ਨੀਚਰੀ ਅਮਾਵਸ ਬਣਦੀ ਹੈ ਤੇ ਇਸ ਦਿਨ ਆਪਾਂ ਸ਼ਨੀ ਜਯੰਤੀ ਵੀ ਕਹਿ ਸਕਦੇ ਹਾਂ ਵੀ ਸ਼ਨੀ ਜਯੰਤੀ ਮਨਾਈ ਜਾਏਗੀ।
ਜੀ। ਜੀ
ਇਹ ਸ਼ਨੀ ਜਯੰਤੀ ਉਹੀ ਮੰਨੀ ਜਾਏਗੀ।
ਜੀ
ਦੂਜੀ ਸ਼ਨੀ ਜਯੰਤੀ ਇਹਨਾਂ ਦੀ ਆਏਗੀ 27 ਮਈ ਨੂੰ।
ਜੀ।
ਤੇ ਇਹ ਜਿਹੜੀ ਸ਼ਨੀਚਰੀ ਮੇਨ ਸ਼ਨੀਚਰੀ ਅਮਾਵਸ ਮੰਨੀ ਗਈ ਹੈ, ਇਹਨਾਂ ਦੀ ਬਹੁਤ ਹੀ ਵਧੀਆ ਤੇ ਉਹ ਮੰਨੀ ਗਈ ਹੈ। ਤੇ ਦੂਜੀ ਇਸ ਦਿਨ ਪਿੱਤਰਾਂ ਦਾ ਜਿਹੜਾ ਵੀ ਉਪਾਅ ਕਰਨਾ ਹੁੰਦਾ, ਇਹ ਇਸ ਦਿਨ ਵਾਸਤੇ ਬਹੁਤ ਹੀ ਮਹੱਤਵ ਹੈ।
ਜੀ।
ਤਾਂ ਜਿਨ੍ਹਾਂ ਨੂੰ ਪਿੱਤਰ ਦੋਸ਼ ਆ, ਉਹ ਆਪਣੇ ਇਹਦਾ ਨਿਵਾਰਨ ਕਰ ਸਕਦੇ ਆ ਇਸ ਦਿਨ।
ਜੀ।
ਸ਼ਨੀਚਰੀ ਅਮਾਵਸ ਦੇ ਦਿਨ ਪਿੱਤਰਾਂ ਦਾ ਦੁੱਧ, ਚੀਨੀ, ਚਾਵਲ ਔਰ ਵਿਸ਼ੇਸ਼ ਤੌਰ 'ਤੇ ਇਹਨਾਂ ਦਾ ਦਾਨ ਹੈਗਾ ਕੱਪੜਾ ਤੇ ਕਾਲਾ ਜੁੱਤੀ।
ਜੀ। ਜੀ।
ਇਹਦੇ ਵਿੱਚ ਸ਼ਨੀ ਦਾ ਵੀ ਆ ਗਿਆ, ਸਾਰਾ ਕੁਝ ਆ ਗਿਆ।
ਜੀ ਜੀ।
ਤੇ ਦੂਸਰਾ ਹੈਗਾ ਉੜਦ ਦੀ ਦਾਲ, ਸਾਬਤ ਮਾਂਹ ਜਿਹਨੂੰ ਆਪਾਂ ਕਹਿੰਦੇ ਆ ਪੰਜਾਬੀ 'ਚ, ਤੇ ਸਰ੍ਹੋਂ ਦਾ ਤੇਲ।
ਹਾਂਜੀ ਹਾਂਜੀ। ਜੀ।
ਇਹ ਇਸ ਦਿਨ ਇਹਨਾਂ ਨੂੰ ਜ਼ਰੂਰ ਅਰਪਿਤ ਕਰੋ।
ਜੀ।
ਇਸ ਨਾਲ ਇਤਨੇ ਪ੍ਰਸੰਨ ਜ਼ਰੂਰ ਹੋਣਾ। ਔਰ ਖਾਸ ਤੌਰ 'ਤੇ ਸਪੈਸ਼ਲ ਜਿਹੜਾ ਹੈਗਾ ਪਿੱਤਰਾਂ ਦੇ ਨਾਮ ਦਾ ਸ਼ਾਮ ਨੂੰ ਦੀਵਾ ਜ਼ਰੂਰ ਜਗਾਉਣਾ ਆਪਾਂ ਨੇ ਪਿੱਪਲ 'ਤੇ।
ਜੀ।
ਇਹ ਪਿੱਤਰਾਂ ਨੂੰ ਆਪਾਂ ਆਸ਼ੀਰਵਾਦ ਦਿੰਦੇ ਹਾਂ ਆਪਾਂ ਨੂੰ ਪਿੱਤਰ, ਤੇ ਪਿੱਤਰਾਂ ਨੂੰ ਇਹਦੇ ਨਾਲ ਸ਼ਾਂਤੀ ਮਿਲਦੀ ਹੈ।
ਪੰਡਤ ਜੀ, ਜੋ ਅਸੀਂ ਸੁਣਿਆ ਹੈ ਜਾਂ ਸੁਣਨ ਦੇ ਵਿੱਚ ਸਾਨੂੰ ਮਿਲ ਰਿਹਾ ਹੈ ਕਿ ਸ਼ਨੀਦੇਵ ਜੀ ਹੁਣ ਕੁੰਭ ਰਾਸ਼ੀ ਵਿੱਚ ਆ ਰਹੇ ਨੇ ਤੇ ਇਹ ਵੀ ਸੁਣਨ ਦੇ ਵਿੱਚ ਆ ਰਿਹਾ ਹੈ ਕਿ ਇਹ ਜਲਦੀ ਹੀ ਕਿਸੇ ਹੋਰ ਰਾਸ਼ੀ 'ਚ ਜਾ ਰਹੇ ਨੇ।
ਹਾਂਜੀ,
ਉਹ ਦਰਸ਼ਕਾਂ ਨੂੰ ਦੱਸੋ ਵੀ ਕਿਹੜੀ ਰਾਸ਼ੀ ਜਾ ਰਹੇ ਤੇ ਕਦੋਂ ਜਾ ਰਹੇ ਨੇ।
ਸ਼ਨੀ ਮਹਾਰਾਜ 29 ਮਾਰਚ ਨੂੰ ਰਾਤ ਨੂੰ 11:01 ਤੇ ਆਪਣੀ ਕੁੰਭ ਰਾਸ਼ੀ ਚੋਂ ਨਿਕਲ ਕੇ ਮੀਨ ਰਾਸ਼ੀ ਦੇ ਵਿੱਚ ਵਿਰਾਜਮਾਨ ਹੋਣ ਜਾ ਰਹੇ ਹੈ।
ਜੀ ਜੀ ਜੀ।
ਔਰ ਇਹ ਮੀਨ ਰਾਸ਼ੀ ਦੇ ਵਿੱਚ ਜਾ ਕੇ ਮੇਸ਼ ਰਾਸ਼ੀ ਨੂੰ ਸਾੜ ਸਤੀ ਲੱਗੇਗੀ ਔਰ ਸਿੰਘ ਰਾਸ਼ੀ ਨੂੰ ਵੀ, ਔਰ ਮੇਸ਼ ਰਾਸ਼ੀ ਦੇ ਵਿੱਚ 2032 ਤੱਕ ਵਿਰਾਜਮਾਨ ਰਹਿਣਗੇ।
ਜੀ। ਜੀ।
ਔਰ ਇਸ ਦਿਨ ਇਸ ਤੋਂ ਬਾਅਦ ਸਾਰੀਆਂ ਰਾਸ਼ੀਆਂ ਨੂੰ, ਕਿਸੇ ਨੂੰ ਘੱਟ, ਕਿਸੇ ਨੂੰ ਵੱਧ, ਕਿਸੇ ਨੂੰ ਫਾਇਦਾ, ਕਿਸੇ ਨੂੰ ਨੁਕਸਾਨ ਇਹ ਹੋਏਗਾ।
ਜੀ।
ਤਾਂ ਜਿਹੜਾ ਕਿ ਆਪਾਂ ਹੁਣ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸ਼ਨੀ ਦਾ ਉਪਾਅ ਜਾਂ ਇਹਨਾਂ ਦੀ ਪਾਠ ਪੂਜਾ ਹੀ ਇਹਨਾਂ ਵਾਸਤੇ ਮਹੱਤਵ ਹੈ ਇਹਨਾਂ ਦਾ।
ਜੀ। ਤੇ ਪੰਡਤ ਜੀ, ਇੱਕ ਇਹ ਵੀ ਆ ਰਿਹਾ ਕਿ ਸੂਰਜ ਗ੍ਰਹਿਣ ਆ ਰਿਹਾ, ਤੇ ਇਹ ਜਿਹੜਾ ਆਉਣ ਵਾਲਾ ਸੂਰਜ ਗ੍ਰਹਿਣ ਹੈ, ਹੁਣ ਗਰਭਵਤੀ ਔਰਤਾਂ ਦਾ ਸਵਾਲ ਹੁੰਦਾ ਵੀ ਉਹਨਾਂ ਦੇ ਉੱਪਰ ਕੋਈ ਇਹਦਾ ਅਸਰ ਦੇਖਣ ਨੂੰ ਮਿਲੇਗਾ?
ਮੈਂ ਤੁਹਾਨੂੰ ਦੱਸਦਾ ਜੀ, ਦੇਖੋ ਸੂਰਯ ਗ੍ਰਹਿਣ ਜ਼ਰੂਰ ਹੈ, ਲੇਕਿਨ ਆਪਣੇ ਹਿੰਦੁਸਤਾਨ ਦੇ ਵਿੱਚ ਇਹਦਾ ਪ੍ਰਭਾਵ ਨਹੀਂ ਹੈਗਾ।
ਜੀ।
ਅਤੇ ਇਹ ਆਪਣੇ ਹਿੰਦੁਸਤਾਨ ਤੋਂ ਬਾਹਰ ਹੀ ਦੇਖਿਆ ਜਾਏਗਾ। ਆਪਣੇ ਨਾ ਤਾਂ ਉਰੇ ਕੋਈ ਸੂਤਕ ਕਾਲ ਹੈ, ਕੋਈ ਬੰਦਸ਼ ਨਹੀਂ ਹੈ।
ਜੀ।
ਗਰਭਵਤੀ ਔਰਤਾਂ ਨੂੰ, ਪ੍ਰੈਗਨੈਂਸੀ ਵਾਲਿਆਂ ਨੂੰ ਨਹੀਂ ਡਰਨ ਦੀ ਕੋਈ ਲੋੜ, ਉਹ ਨੋਰਮਲੀ ਰਹਿ ਸਕਦੇ ਆ, ਕੋਈ ਉਹਦੇ ਵਾਸਤੇ ਉਹ ਨਹੀਂ ਹੈਗਾ ਸਪੈਸ਼ਲ। ਹਾਂ ਜ਼ਰੂਰ ਹੈ, ਇੱਕ ਸ਼ਾਮ ਨੂੰ ਵੀ ਦੀਵਾ ਜ਼ਰੂਰ ਜਗਾਉਣਾ ਪੀਪਲ 'ਤੇ ਪਿੱਤਰਾਂ ਦੇ ਨਾਮ ਦਾ, ਬਸ ਇਹੀ ਹੈ।
ਜੀ। ਸੋ ਹੁਣ ਮੈਂ ਥੋੜ੍ਹਾ ਪੋਲੀਟੀਕਲ ਮੁੱਦੇ ਤੇ ਆਇਆ ਨਾ, ਦੱਸਿਆ ਜਾ ਰਿਹਾ ਕਿ ਵੀ ਸਾਲ 2025 ਹੈ ਜਿਹੜਾ, ਕਹਿੰਦੇ ਉਹ ਵੀ ਪੋਲੀਟੀਕਲ ਲੀਡਰਾਂ ਦੀ ਪੰਡਤ ਜੀ ਕਿਸ ਤਰ੍ਹਾਂ ਦਾ ਹੋਵੇਗਾ, ਕਿਉਂਕਿ ਸਾਨੂੰ ਉਹ ਵੀ ਅਕਸਰ ਬਹੁਤ ਸਾਰੇ ਸਵਾਲ ਕਰਕੇ ਲਾਈਵ ਪੁੱਛਦੇ ਨੇ ਵੀ ਤੁਸੀਂ ਸਾਨੂੰ ਇਹਦਾ ਜਵਾਬ ਦਿਆ ਕਰੋ।
ਪੋਲੀਟੀਕਲ ਵਾਸਤੇ ਮੈਂ ਤੁਹਾਨੂੰ ਦੱਸਦਾ, ਜਿਹੜਾ 2025 ਹੈ ਇਹ ਸ਼ਨੀ ਦੇਵ ਜੀ ਦਾ ਹੀ ਹੈ।
ਜੀ। ਜੀ।
ਇਸ ਸਾਲ ਦੇ ਵਿੱਚ ਬਹੁਤ ਕੁਝ ਤੁਹਾਨੂੰ ਚੇਂਜਸ ਮਿਲਣਗੇ ਪੋਲੀਟੀਕਲ ਕਰੀਅਰ ਦੇ ਵਿੱਚ।
ਜੀ।
ਹਿੰਦੁਸਤਾਨ ਦੀ ਪੋਲੀਟੀਕਲ 'ਚ ਵਿੱਚ ਬਹੁਤ ਉਥਲ ਪੁਥਲ ਹੋ ਰਹੀ ਹੈ ਅਤੇ ਕਾਫੀ ਟਾਈਮ ਰਹਿਣੀਆਂ, ਸੁਨਾਮੀਆਂ ਵੀ ਰਹਿਣੀਆਂ, ਅੱਗਾਂ ਵੀ ਲੱਗਣੀਆਂ। ਇਹ ਇਸ ਚੀਜ਼ ਦਾ ਇਹਦਾ ਖਾਸ ਤੌਰ 'ਤੇ ਇਹਦਾ ਧਿਆਨ ਰੱਖਿਆ ਜਾਵੇ, ਕਿਉਂਕਿ ਸੁਨਾਮੀ ਦਾ ਵੀ ਹੀ ਜ਼ਿਆਦਾ ਹੈ ਜ਼ਿਆਦਾ।
ਜੀ ਜੀ।
ਅਤੇ ਇਸ ਦਿਨ ਤੁਸੀਂ ਲਾ ਲਓ ਕਿ ਪੋਲੀਟੀਕਲ ਕਰੀਅਰ ਵਾਲਿਆਂ ਵਾਸਤੇ ਤਾਂ ਜੇ ਕੋਈ ਹੈ ਕੋਈ ਸਪੈਸ਼ਲ ਮੈਨੂੰ ਆ ਕੇ ਮਿਲੋ, ਮੈਂ ਉਹਨੂੰ ਸਪੈਸ਼ਲੀ ਇੱਕ ਰੈਮਡੀ ਦੱਸਾਂਗਾ ਮੈਂ, ਤਾਂ ਮੈਨੂੰ ਆ ਕੇ ਮਿਲ ਸਕਦਾ, ਮੇਰੇ ਤੋਂ ਅਪਾਇੰਟਮੈਂਟ ਲੈ ਕੇ ਮੇਰੇ ਤੋਂ ਜਦ ਮਰਜ਼ੀ ਆ ਜਾਣ।
ਜੀ। ਜੀ। ਤੇ ਸੋ ਪੰਡਿਤ ਜੀ, ਇਹ ਤਾਂ ਪੋਲੀਟੀਕਲ ਲੀਡਰ ਤੁਹਾਡੇ ਕੋਲ ਆਉਣਗੇ ਆਉਣਗੇ, ਪਰ ਕਈ ਆਮ ਵਿਅਕਤੀ ਹੈ, ਦੇਖੋ ਮੈਂ ਸਾਰੇ ਤਾਂ ਨਹੀਂ ਕਹਿੰਦਾ, ਕੁਝ ਪੰਡਤ ਵੱਲੋਂ, ਪੰਡਤਾਂ ਜੀ ਵੱਲੋਂ ਲੋਕਾਂ ਨੂੰ ਬਹੁਤ ਡਰਾਇਆ ਜਾ ਰਿਹਾ ਹੈ, ਤੇ ਜਿਹੜੇ ਆਮ ਲੋਕ ਨੇ ਉਹ ਸ਼ਨੀ ਦੇਵ ਨੂੰ ਕਿਸ ਤਰ੍ਹਾਂ ਖੁਸ਼ ਕਰ ਸਕਦੇ ਨੇ, ਕਿਸ ਤਰ੍ਹਾਂ ਉਹਨਾਂ ਦੇ ਪ੍ਰਕੋਪ ਤੋਂ ਯਾਨੀ ਥੋੜ੍ਹਾ ਬਹੁਤਾ ਬਚ ਸਕਦੇ ਨੇ?
ਸ਼ਨੀ ਦੇਵ ਜੀ ਦੇ ਪ੍ਰਕੋਪ ਤੋਂ ਬਚਣ ਵਾਸਤੇ ਤਾਂ ਦੇਖੋ ਜੀ, ਇੱਕ ਤਾਂ ਉਹਨਾਂ ਦਾ ਰੋਜ਼ਾਨਾ ਪਾਠ, ਚਾਲੀਸਾ, ਉਹਨਾਂ ਦਾ ਮੰਤਰ ਜਾਪ, ਇਹਨਾਂ ਦਾ ਬੀਜ ਮੰਤਰ ਆ ਓਮ ਪ੍ਰਾਮ ਪ੍ਰੀਮ ਪ੍ਰੋਮ ਸ਼ਮ ਸ਼ਨਿਚਰਾਏ ਨਮਾ, ਇਹ ਮੰਤਰ ਜਾਪ ਕਰਦੇ ਸਕਦੇ ਆ।
ਜੀ। ਜੀ।
ਦੂਸਰਾ ਇਹਨਾਂ ਦਾ ਮੰਤਰ ਹੈਗਾ ਓਮ ਸ਼ਮ ਸ਼ਨਿਚਰਾਏ ਨਮਾ, ਇਹ ਮੰਤਰ ਵੀ ਕਰ ਸਕਦੇ ਆ।
ਜੀ।
ਤਾਂ ਦੂਸਰਾ ਇਸ ਦਿਨ ਸ਼ਨੀਵਾਰ ਨੂੰ ਸਪੈਸ਼ਲ ਜਿਹੜਾ ਕੀ ਹੈ ਦਾਲ ਤੇਲ ਵਗੈਰਾ ਇਹਨਾਂ ਨੂੰ ਚੜ੍ਹਾਉਣਾ ਚਾਹੀਦਾ, ਜਿਨ੍ਹਾਂ 'ਤੇ ਸ਼ਨੀ ਦਾ ਗ੍ਰਹਿ ਹੈ ਜਾਂ ਸਾੜ ਸਤੀ ਹੈ, ਢਈਆ ਚੱਲਦੀ ਹੈ, ਤਾਂ ਇਹਨਾਂ ਨੂੰ ਇਹ ਉਪਾਅ ਜ਼ਰੂਰ ਕਰਨਾ ਚਾਹੀਦਾ।
ਤਾਂ ਨੀਰਜ ਕੁਮਾਰ ਜੀ, ਜੇਕਰ ਤੁਹਾਨੂੰ ਕਿਸੇ ਪੋਲੀਟੀਕਲ ਲੀਡਰ ਨੇ ਜਾਂ ਆਮ ਲੋਕਾਂ ਨੇ ਮਿਲਣਾ ਹੋਵੇ ਤਾਂ ਉਹ ਜਗ੍ਹਾ ਜਾਂ ਆਪਣਾ ਫੋਨ ਨੰਬਰ ਉਹ ਪਲੀਜ਼ ਦੱਸ ਦਿਓ ਤਾਂ ਕਿ ਤੁਹਾਨੂੰ ਕੰਟੈਕਟ ਕਰਕੇ ਤੁਹਾਡੇ ਤੋਂ ਅਪਾਇੰਟਮੈਂਟ ਲੈ ਸਕਣ, ਕਿਉਂਕਿ ਸਾਨੂੰ ਪਤਾ ਹੈ ਤੁਹਾਡੇ ਕੋਲ ਸਮੇਂ ਬਹੁਤ ਘੱਟ ਹੁੰਦਾ।
ਮੈਨੂੰ ਕਿਸੇ ਨੇ ਅਗਰ ਮਿਲਣਾ ਹੈ ਤਾਂ ਮੈਨੂੰ ਫੋਨ ਕਰ ਸਕਦੇ ਹੋ। ਮੇਰਾ ਨੰਬਰ ਹੈ 9855321234।
ਜੀ ਜੀ।
ਪਟਿਆਲਾ ਮੇਰਾ ਸਥਾਨ ਹੈ, SST ਨਗਰ, ਨਵਗ੍ਰਹਿ ਸ਼ਨੀ ਮੰਦਿਰ ਹੈ, ਜਿਹਨੂੰ ਮਰਜ਼ੀ ਪੁੱਛ ਲਓ, ਬਹੁਤ ਮਸ਼ਹੂਰ ਹੈ। ਅਤੇ ਇੱਥੇ ਹਰ ਤਰ੍ਹਾਂ ਦੀ ਮਨੋਕਾਮਨਾ ਬੰਦੇ ਦੀ ਪੂਰੀ ਹੁੰਦੀ ਹੈ। ਇੱਥੇ ਜੋ ਵੀ ਇਨਸਾਨ ਇਸ ਦੇਹਲੀ 'ਤੇ ਆਇਆ, ਉਹਦੀ ਮਨੋਕਾਮਨਾ ਹਮੇਸ਼ਾ ਪੂਰੀ ਹੀ ਹੋਈ ਹੈ। ਤੁਸੀਂ ਮੇਰੀ ਪਹਿਲੀ ਵੀ ਦੇਖ ਲਓ, ਪਹਿਲਾਂ ਵੀ ਮੇਰੀ ਇਸ ਚੈਨਲ ਦੇ ਮਾਧਿਅਮ 'ਤੇ ਹੋਈ ਆ ਵੀਡੀਓ ਤੁਸੀਂ ਇੱਕ ਬਣਾਈ ਸੀਗੀ, ਮੰਦਰ 'ਤੇ ਆਏ ਤੁਹਾਡੇ ਚੈਨਲ ਵਾਲੇ, ਤਾਂ ਉਹਨਾਂ ਨੇ ਦਰਸ਼ਕਾਂ ਨੂੰ, ਭਗਤਾਂ ਨੂੰ ਵੀ ਪੁੱਛਿਆ ਸੀਗਾ। ਉਹਨਾਂ ਨੇ ਭਗਤਾਂ ਨੇ ਸਾਰਾ ਕੁਝ ਦੱਸਿਆ ਵੀ ਸਾਡੀ ਸਾਰ ਵੀ ਜੋ ਵੀ ਬਣਿਆ ਸਾਡਾ ਇਸ ਮੰਦਰ ਤੋਂ ਹੀ ਮੰਗ ਕੇ ਸਾਡਾ ਬਣਿਆ ਸਾਰਾ ਕੁਛ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਹੋਏ ਹੈ ਨੀਰਜ ਕੁਮਾਰ ਸ਼ਰਮਾ ਜੀ, ਜਿਨ੍ਹਾਂ ਨੇ ਆਪਣਾ ਫੋਨ ਨੰਬਰ ਹੀ ਤੁਹਾਨੂੰ ਦੇ ਦਿੱਤਾ ਹੈ, ਆਪਣਾ ਐਡਰੈਸ ਵੀ ਦੱਸਤਾ ਹੈ ਤੇ ਇਹ ਤੁਹਾਨੂੰ ਦੱਸ ਦਿੰਦੇ ਕਿ ਨਵਗ੍ਰਹਿ ਮੰਦਿਰ ਜਿਹੜਾ ਐਸਐਚ ਨਗਰ ਦੇ ਵਿੱਚ ਹੈ। ਅਸੀਂ ਇਹਨਾਂ ਨੂੰ ਬਹੁਤ ਖਾਸ ਟਾਈਮ ਲੈ ਕੇ ਬੁਲਾਇਆ ਕਿਉਂਕਿ ਜਦੋਂ ਵੀ ਅਸੀਂ ਇਹਨਾਂ ਦੇ ਮੰਦਿਰ ਜਾਂਦੇ ਹਾਂ, ਇਹਨਾਂ ਕੋਲ ਬਹੁਤ ਜ਼ਿਆਦਾ ਭੀੜ ਲੱਗੀ ਹੁੰਦੀ ਹੈ ਸ਼ਰਧਾਲੂਆਂ ਦੀ, ਇਹਨਾਂ ਨੂੰ ਯਾਨੀ ਕਿ ਬਹੁਤ ਲੋਕ ਇਹਨਾਂ ਤੋਂ ਖੁਸ਼ ਨੇ। ਤਾਂ ਅੱਜ ਇਹ ਬਹੁਤ ਕੀਮਤੀ ਸਮੇਂ ਕੱਢ ਕੇ ਸਾਡੇ ਚੈਨਲ ਨਾਲ ਗੱਲਬਾਤ ਕਰਨ ਆਏ ਨੇ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਆਉਣ ਵਾਲੇ ਦਿਨ ਨੇ, ਜੋ ਸ਼ਨੀ ਦੇ ਦਿਨ ਨੇ, ਜਿਵੇਂ ਇਹਨਾਂ ਨੇ ਬਹੁਤ ਸਾਰੀ ਜਾਣਕਾਰੀ ਦਿੱਤੀ ਕਿ ਸ਼ਨੀ ਦੇਵ ਨੂੰ ਕਿਵੇਂ ਖੁਸ਼ ਰੱਖਿਆ ਜਾ ਸਕਦਾ, ਔਰ ਇਹਨਾਂ ਨੇ ਇਹ ਵੀ ਇੱਕ ਦੱਸਿਆ ਕਿ ਇਹ ਜਿਹੜਾ ਸਾਲ ਹੈ ਬਹੁਤ ਸਾਰੇ ਖਤਰੇ ਵੀ ਨੇ, ਸੁਨਾਮੀ ਵੀ ਆ ਸਕਦੀ ਹੈ ਤੇ ਖਾਸ ਕਰ ਜਿਹੜੇ ਲੀਡਰ ਨੇ ਉਹਨਾਂ ਲਈ ਤਾਂ ਇਹ ਬਹੁਤ ਜ਼ਿਆਦਾ ਖਤਰੇ ਦੀ ਘੰਟੀ ਹੈ। ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਬਣੇ ਹੋਏ ਨੇ। ਪਰ ਦੋਸਤੋ, ਮੈਂ ਤੁਹਾਨੂੰ ਦੱਸ ਦੇਣਾ ਕਿ ਨੀਰਜ ਕੁਮਾਰ ਸ਼ਰਮਾ ਜੀ ਨਾਲ ਜਿਸ ਨੇ ਵੀ ਸੰਪਰਕ ਕਰਨਾ ਹੈ ਉਹ ਅਪਾਇੰਟਮੈਂਟ ਲੈ ਸਕਦੇ ਹੈ। ਜਿਹੜਾ ਇਹ ਨੰਬਰ ਬੋਲਿਆ ਉਹ ਥੱਲੇ ਵੀ ਚੱਲੇਗਾ, ਇਸ ਦੇ ਥੱਲੇ ਵੀ ਨੰਬਰ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ ਮੇਰੇ ਸੱਜੇ ਪਾਸੇ ਨੰਬਰ ਚੱਲ ਰਿਹਾ। ਤੁਸੀਂ ਇਹਨੂੰ ਕਾਲ ਕਰੋ, ਸੰਪਰਕ ਕਰੋ, ਇਹਨਾਂ ਤੋਂ ਅਪਾਇੰਟਮੈਂਟ ਲਓ। ਪਹਿਲੀ ਗੱਲ ਤਾਂ ਇਹ ਅਪਾਇੰਟਮੈਂਟ ਦੇ ਦਿੰਦੇ ਨੇ, ਜੇਕਰ ਨਹੀਂ ਦਿੰਦੇ ਤਾਂ ਤੁਸੀਂ ਸਾਡੇ ਚੈਨਲ ਸੰਪਰਕ ਕਰ ਸਕਦੇ ਹੋ, ਅਸੀਂ ਤੁਹਾਨੂੰ ਇਹਨਾਂ ਨਾਲ ਮਿਲਾਵਾਂਗੇ। ਅਸੀਂ ਨਹੀਂ ਚਾਹੁੰਦੇ ਵੀ ਤੁਸੀਂ ਕਿਸੇ ਢੋਂਗੀ ਬਾਬਿਆਂ ਜਾਂ ਪੰਡਤਾਂ ਕੋਲ ਫਸੋ, ਅਸੀਂ ਚਾਹੁੰਦੇ ਹਾਂ ਵੀ ਤੁਹਾਡਾ ਵੱਧ ਤੋਂ ਵੱਧ ਭਲਾ ਹੋ ਸਕੇ। ਸੋ ਦੋਸਤੋ, ਜੇਕਰ ਕੋਈ ਵੀ ਕਿਸੇ ਵੀ ਦਿੱਕਤ ਦੇ ਵਿੱਚ ਹੈ, ਕੋਈ ਵੀ ਕਿਸੇ ਵੀ ਗ੍ਰਹਿ ਤੋਂ ਪਰੇਸ਼ਾਨੀ ਵਿੱਚ ਹੈ, ਤਾਂ ਪਲੀਜ਼ ਪੰਡਤ ਜੀ ਨਾਲ ਜ਼ਰੂਰ ਸੰਪਰਕ ਕਰੋ।
ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗਾ।
ਜ਼ਰੂਰ।
ਦੇਖੋ, 29 ਮਾਰਚ ਨੂੰ ਵ੍ਰਿਸ਼ਚਿਕ ਰਾਸ਼ੀ ਦੀ, ਖਾਸ ਤੌਰ 'ਤੇ ਵ੍ਰਿਸ਼ਚਿਕ ਰਾਸ਼ੀ ਦੀ ਢਈਆ ਖਤਮ ਹੋ ਰਹੀ ਹੈ।
ਜੀ ਜੀ।
ਢਈਆ ਤੋਂ ਇਹਨਾਂ ਨੂੰ ਉਹ ਮਿਲਣ ਵਾਲੀ ਨਿਜਾਤ, ਤਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ ਤਾਂ ਬਹੁਤ ਹੀ ਫਾਇਦੇ ਵਾਲਾ ਟਾਈਮ ਸ਼ੁਰੂ ਹੋਣ ਜਾ ਰਿਹਾ ਹੁਣ।
ਜੀ ਜੀ।
ਸੋ ਜਿਨ੍ਹਾਂ ਦੇ ਰੁਕੇ ਹੋਏ ਕੰਮ ਹੈ, ਕੋਈ ਵੀ ਹੈ, ਉਹ ਸਾਰੇ ਸ਼ਨੀ ਦੇਵ ਜੀ ਪੂਰੇ ਕਰਨਗੇ ਹੁਣ।
ਜੀ
ਹੁਣ ਸਾਰੇ ਹੀ ਮਾਲਾ ਮਾਲ ਹੋਣਗੇ।
ਜੀ।
ਜੈ ਸ਼ਨੀ ਦੇਵ।
ਜੈ ਸ਼੍ਰੀ।